ਟਿਕਾਇਆ ਹੋਇਆ ਮਨ। ਗਿਆਨ ਨਾਲ ਮਨ ਟਿਕੇ ਤਾਂ ਟਿਕਿਆ ਰਹਿੰਦਾ, ਸਮਾਧੀ ਅਗਿਆਨਤਾ ਨਾਲ ਮਨ ਟਿਕਾ ਰਿਹਾ ਜੋਗੀ, ਇਸ ਕਰਕੇ ਉਪਾਧੀ ਉੱਥੇ ਹੋਊਗੀ। ਮਨ ਉੱਥੇ ਟਿਕਣ ਨੂੰ ਮੰਨਦਾ ਹੀ ਹੈ ਨਹੀਂ। ਟੈਲੀਵਿਜ਼ਨ ਲਾ ਦਈਏ, ਨਾਲ ਬੈਠਾ ਰਹਿੰਦਾ, ਦੇਖਦਾ ਰਹਿੰਦਾ, ਕਾਰਟੂਨ ਖੇਡਦਾ ਰਹਿੰਦਾ, ਕਾਰਟੂਨ ਵਾਲਾ ਲਾ ਦਈਏ। ਤੇ ਜੇ ਬਿਜਲੀ ਚਲੀ ਜਾਵੇ, ਫਿਰ ਬਹਿੰਦਾ ਨਹੀਂ ਘੜੀ ਵੀ ਉੱਥੇ। ਜੀ ਨਹੀਂ ਲੱਗਦਾ ਉਹਦਾ, ਜੁੜਿਆ ਹੋਇਆ ਕਾਸੇ ਨਾਲ। ਉਪਾਧੀ ਜਦੇ ਹੀ ਖੜ੍ਹੀ ਹੋ ਗਈ ਜਾਂ ਬਿਜਲੀ ਚਲੀ ਗਈ ਨਿਆਣੇ ਦੇ ਦਿਮਾਗ 'ਚ। ਬਸ ਇੱਥੇ ਕੁਝ ਹੈ, ਹਿਰਦੇ 'ਚ ਮਿਲਦਾ ਹੈ, ਰਸ ਮਿਲਦਾ ਹੈ, ਉੱਥੇ ਕੋਈ ਰਸ ਨਹੀਂ ਮਿਲਦਾ। ਸੁੰਨ ਸਮਾਧ ਉਪਾਧ ਰਹਿਤ ਨਹੀਂ ਹੁੰਦੀ, ਸਹਿਜ ਸਮਾਧ ਉਪਾਧ ਰਹਿਤ ਹੁੰਦੀ ਹੈ। ਇਸ ਕਰਕੇ ਇੱਥੇ ਲਿਵ ਲੱਗੀ ਲੱਗੀ ਰਹਿੰਦੀ ਹੈ, ਉੱਥੇ ਲਿਵ ਲੱਗ ਹੀ ਨਹੀਂ ਸਕਦੀ। ਪੁੰਨ ਵੱਡੇ ਭਾਗ ਦੋ ਗੱਲਾਂ ਹੋ ਗਈਆਂ।
ਲਿਵ ਲਾਗੀ।
ਸਾਡੀ ਸਮਾਧ ਤਾਂ ਹੈ, ਪਰ ਸਾਡੀ ਸਹਿਜ ਸਮਾਧ ਹੈ, ਜੋਗੀਆਂ ਦੀ ਸੁੰਨ ਸਮਾਧ ਹੈ। ਉਹ ਤ੍ਰਿਕੁਟੀ ਚ ਹੈ, ਸਾਡੀ ਹਿਰਦੇ ਚ। ਇਹ ਗੱਲ ਵੱਖਰੀ ਵੱਖਰੀ ਨੂੰ ਰੋਲਕ ਝੋਲੇ ਚ ਪਾਇਆ ਇਹਨਾਂ ਲੋਕਾਂ ਨੇ, ਪੰਡਤ ਨੇ। ਸਮਾਧੀ ਤਾਂ ਸਮਾਧੀ ਹੈ, ਪਰ ਨਾਲ ਸਹਿਜ ਲੱਗਿਆ ਹੋਇਆ ਜਿਹੜਾ ਇਹ, ਉਹਨਾਂ ਦੀ ਸੁੰਨ ਸਮਾਧ ਹੈ, ਸਾਡੀ ਸਹਿਜ ਸਮਾਧ ਹੈ। ਇਸ ਕਰਕੇ ਉਹ ਸਹਿਜ ਸਮਾਧ ਬਨਾਮ ਸੁੰਨ ਸਮਾਧ ਲਿਖੀ ਸੀ। ਸਿੱਧ ਗੋਸ਼ਟ ਨਾਲ ਜਿਹੜਾ ਦਿੱਤਾ ਸੀ ਨਾ, ਸਿੱਧ ਗੋਸ਼ਟ ਨੂੰ ਹੈੱਡ ਕਿਤਾਬ ਨੂੰ ਜਦ ਲਿਖਿਆ ਟੀਕਾ, ਸੁੰਨ ਸਮਾਧ ਬਨਾਮ ਸਹਿਜ ਸਮਾਧ ਲਿਖਿਆ ਸੀ। ਤਾਂ ਹੀ ਸਾਡੀ ਸਹਿਜ ਸਮਾਧ ਹੈ ਗੁਰਮੁਖਾਂ ਦੀ, ਜੋਗੀਆਂ ਦੀ ਸੁੰਨ ਸਮਾਧ ਹੈ। ਸਾਡਾ ਉਹਨਾਂ ਨਾਲ ਕੀ ਮੇਲ? ਸਾਡਾ ਗਿਆਨ ਨਾਲ ਮਨ ਕਾਬੂ ਕਰਨਾ ਸੀ, ਉਹਨਾਂ ਨੇ ਅਗਿਆਨਤਾ ਨਾਲ ਕਰਨਾ। ਉਹਨਾਂ ਦਾ ਅਗਿਆਨਤਾ ਨਾਲ ਮਨ ਕਿਵੇਂ ਕਾਬੂ ਹੋ ਜਾਊਗਾ? ਗਿਆਨ ਨਾਲ ਕਾਬੂ ਹੋਊਗਾ। ਹਾਂ।
ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ, ਜਨਮ ਮਰਨ ਭੈ ਭਾਗੀ।
ਕਹੇ ਰਵਿਦਾਸ, ਰਵਿਦਾਸ ਦਿੰਦਾ ਹੈ ਕਿ ਪ੍ਰਗਾਸ ਹਿਰਦੇ ਧਰ, ਅੰਦਰ ਇੰਨਾ ਚਾਨਣ ਹੋ ਗਿਆ ਹਿਰਦੇ ਵਿੱਚ, ਜਨਮ ਮਰਨ ਦੀ ਭੈ ਮੁੱਕ ਗਈ। ਜਨਮ ਮਰਨ ਦੀ ਕਿਉਂ ਭੈ ਮੁੱਕ ਗਈ? ਆਤਮ ਦਰਸ਼ਨ ਹੋ ਗਿਆ। ਇੰਨਾ ਚਾਨਣ ਬਿਨਾ ਆਤਮ